ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਦੇਖ ਲਓ, ਤੁਹਾਡਾ ਮੌਜੂਦਾ ਐਮਐਲਏ ਹਰਮੀਤ ਸੰਧੂ ਕਿੰਨੀਆਂ ਕੋਝੀਆਂ ਹਰਕਤਾਂ ਤੇ ਉਤਰ ਆਇਆ ਅੱਜ। ਉਹਨਾਂ ਨੇ ਅੱਜ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ, ਜਿਹੜੀਆਂ ਮਹਿਲਾਵਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਾਹੇ ਹੋਰ ਪਾਰਟੀ ਦੀਆਂ ਸੀਗੀਆਂ, ਜਿਹੜੀਆਂ ਕਾਗਜ਼ ਜਿਹੜੀਆਂ ਉੱਥੇ ਜਮ੍ਹਾਂ ਕਰਵਾਉਣ ਗਈਆਂ ਸੀਗੀਆਂ, ਉਹਨਾਂ ਦੇ ਹੱਥੋਂ ਕਾਗਜ਼ ਖੋਹ ਕੇ ਜਿਹੜਾ ਆ ਉਹਨੇ ਪਾੜ ਦਿੱਤੇ। ਕੀ ਗੱਲ, ਹਰਮੀਤ ਸੰਧੂ ਇੰਨਾ ਬੁਖਲਾ ਗਿਆ? ਮੈਨੂੰ ਲੱਗਦਾ ਹੈ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੀ ਜਿਹੜੀ ਆ ਹਾਰ ਹੁਣ ਤੋਂ ਦਿਖਣ ਲੱਗ ਪਈ ਆ, ਜਿਹੜਾ ਇੰਨਾ ਬੁਖਲਾਏ ਹੋਏ ਆ। ਤੇ ਮੈਂ ਇਹਨਾਂ ਨੂੰ ਇਹ ਵੀ ਦੱਸਦਾ, ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦੀ ਆ ਕਿ ਸਾਲ ਸਿਰਫ ਇੱਕ ਰਹਿ ਗਿਆ ਆ ਤੇ ਉਦੋਂ ਸਾਲ ਬਾਅਦ ਵੀ ਜਿਹੜੀ ਆ ਲੋਕਾਂ ਦੀ ਕਚਹਿਰੀ ਲੱਗਣੀ ਆ ਤੇ ਉਹ 'ਚ ਤੁਹਾਨੂੰ ਜਵਾਬ ਦੇਣੇ ਪੈਣੇ ਜੇ। ਤੇ ਹੁਣ ਇਹੋ ਜਿਹਾ ਨਾ ਕਰੋ ਕਿ ਉਹ 'ਚ ਤੁਹਾਨੂੰ ਜਵਾਬ ਦੇਣੇ ਜਿਹੜੇ ਆ ਉਹ ਔਖੇ ਹੋ ਜਾਣ। ਤੇ ਹਲਕਾ ਨਿਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਤੁਸੀਂ ਦੇਖ ਲਓ, ਤੁਹਾਡਾ ਜਿਤਾਇਆ ਹੋਇਆ ਐਮਐਲਏ ਅੱਜ ਬੀਬੀਆਂ ਭੈਣਾਂ ਨੂੰ ਵੀ ਨਹੀਂ ਬਖਸ਼ ਰਿਹਾ, ਤੇ ਕਿੱਧਰ ਨੂੰ ਜਾਊਗਾ ਸਾਡਾ ਪੰਜਾਬ? ਤੇ ਹੁਣ ਹੀ ਆਪਾਂ ਸੋਚ ਵਿਚਾਰ ਕਰੀਏ ਤੇ ਅਗਲੀ ਵਾਰ ਜਿਹੜਾ ਆ ਪੂਰਾ ਸੋਚ ਸਮਝ ਕੇ ਜਿਹੜਾ ਆ ਅਸੀਂ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਦੇਖ ਲਓ, ਤੁਹਾਡਾ ਮੌਜੂਦਾ ਐਮਐਲਏ ਹਰਮੀਤ ਸੰਧੂ ਕਿੰਨੀਆਂ ਕੋਝੀਆਂ ਹਰਕਤਾਂ ਤੇ ਉਤਰ ਆਇਆ ਅੱਜ। ਉਹਨਾਂ ਨੇ ਅੱਜ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ, ਜਿਹੜੀਆਂ ਮਹਿਲਾਵਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਾਹੇ ਹੋਰ ਪਾਰਟੀ ਦੀਆਂ ਸੀਗੀਆਂ, ਜਿਹੜੀਆਂ ਕਾਗਜ਼ ਜਿਹੜੀਆਂ ਉੱਥੇ ਜਮ੍ਹਾਂ ਕਰਵਾਉਣ ਗਈਆਂ ਸੀਗੀਆਂ, ਉਹਨਾਂ ਦੇ ਹੱਥੋਂ ਕਾਗਜ਼ ਖੋਹ ਕੇ ਜਿਹੜਾ ਆ ਉਹਨੇ ਪਾੜ ਦਿੱਤੇ। ਕੀ ਗੱਲ, ਹਰਮੀਤ ਸੰਧੂ ਇੰਨਾ ਬੁਖਲਾ ਗਿਆ? ਮੈਨੂੰ ਲੱਗਦਾ ਹੈ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੀ ਜਿਹੜੀ ਆ ਹਾਰ ਹੁਣ ਤੋਂ ਦਿਖਣ ਲੱਗ ਪਈ ਆ, ਜਿਹੜਾ ਇੰਨਾ ਬੁਖਲਾਏ ਹੋਏ ਆ। ਤੇ ਮੈਂ ਇਹਨਾਂ ਨੂੰ ਇਹ ਵੀ ਦੱਸਦਾ, ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦੀ ਆ ਕਿ ਸਾਲ ਸਿਰਫ ਇੱਕ ਰਹਿ ਗਿਆ ਆ ਤੇ ਉਦੋਂ ਸਾਲ ਬਾਅਦ ਵੀ ਜਿਹੜੀ ਆ ਲੋਕਾਂ ਦੀ ਕਚਹਿਰੀ ਲੱਗਣੀ ਆ ਤੇ ਉਹ 'ਚ ਤੁਹਾਨੂੰ ਜਵਾਬ ਦੇਣੇ ਪੈਣੇ ਜੇ। ਤੇ ਹੁਣ ਇਹੋ ਜਿਹਾ ਨਾ ਕਰੋ ਕਿ ਉਹ 'ਚ ਤੁਹਾਨੂੰ ਜਵਾਬ ਦੇਣੇ ਜਿਹੜੇ ਆ ਉਹ ਔਖੇ ਹੋ ਜਾਣ। ਤੇ ਹਲਕਾ ਨਿਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਤੁਸੀਂ ਦੇਖ ਲਓ, ਤੁਹਾਡਾ ਜਿਤਾਇਆ ਹੋਇਆ ਐਮਐਲਏ ਅੱਜ ਬੀਬੀਆਂ ਭੈਣਾਂ ਨੂੰ ਵੀ ਨਹੀਂ ਬਖਸ਼ ਰਿਹਾ, ਤੇ ਕਿੱਧਰ ਨੂੰ ਜਾਊਗਾ ਸਾਡਾ ਪੰਜਾਬ? ਤੇ ਹੁਣ ਹੀ ਆਪਾਂ ਸੋਚ ਵਿਚਾਰ ਕਰੀਏ ਤੇ ਅਗਲੀ ਵਾਰ ਜਿਹੜਾ ਆ ਪੂਰਾ ਸੋਚ ਸਮਝ ਕੇ ਜਿਹੜਾ ਆ ਅਸੀਂ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਦੇਖ ਲਓ, ਤੁਹਾਡਾ ਮੌਜੂਦਾ ਐਮਐਲਏ ਹਰਮੀਤ ਸੰਧੂ ਕਿੰਨੀਆਂ ਕੋਝੀਆਂ ਹਰਕਤਾਂ ਤੇ ਉਤਰ ਆਇਆ ਅੱਜ। ਉਹਨਾਂ ਨੇ ਅੱਜ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ, ਜਿਹੜੀਆਂ ਮਹਿਲਾਵਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਾਹੇ ਹੋਰ ਪਾਰਟੀ ਦੀਆਂ ਸੀਗੀਆਂ, ਜਿਹੜੀਆਂ ਕਾਗਜ਼ ਜਿਹੜੀਆਂ ਉੱਥੇ ਜਮ੍ਹਾਂ ਕਰਵਾਉਣ ਗਈਆਂ ਸੀਗੀਆਂ, ਉਹਨਾਂ ਦੇ ਹੱਥੋਂ ਕਾਗਜ਼ ਖੋਹ ਕੇ ਜਿਹੜਾ ਆ ਉਹਨੇ ਪਾੜ ਦਿੱਤੇ। ਕੀ ਗੱਲ, ਹਰਮੀਤ ਸੰਧੂ ਇੰਨਾ ਬੁਖਲਾ ਗਿਆ? ਮੈਨੂੰ ਲੱਗਦਾ ਹੈ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੀ ਜਿਹੜੀ ਆ ਹਾਰ ਹੁਣ ਤੋਂ ਦਿਖਣ ਲੱਗ ਪਈ ਆ, ਜਿਹੜਾ ਇੰਨਾ ਬੁਖਲਾਏ ਹੋਏ ਆ। ਤੇ ਮੈਂ ਇਹਨਾਂ ਨੂੰ ਇਹ ਵੀ ਦੱਸਦਾ, ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦੀ ਆ ਕਿ ਸਾਲ ਸਿਰਫ ਇੱਕ ਰਹਿ ਗਿਆ ਆ ਤੇ ਉਦੋਂ ਸਾਲ ਬਾਅਦ ਵੀ ਜਿਹੜੀ ਆ ਲੋਕਾਂ ਦੀ ਕਚਹਿਰੀ ਲੱਗਣੀ ਆ ਤੇ ਉਹ 'ਚ ਤੁਹਾਨੂੰ ਜਵਾਬ ਦੇਣੇ ਪੈਣੇ ਜੇ। ਤੇ ਹੁਣ ਇਹੋ ਜਿਹਾ ਨਾ ਕਰੋ ਕਿ ਉਹ 'ਚ ਤੁਹਾਨੂੰ ਜਵਾਬ ਦੇਣੇ ਜਿਹੜੇ ਆ ਉਹ ਔਖੇ ਹੋ ਜਾਣ।
ਤੇ ਹਲਕਾ ਨਿਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਦੇਖ ਲਓ, ਤੁਹਾਡਾ ਜਿਤਾਇਆ ਹੋਇਆ ਐਮਐਲਏ ਅੱਜ ਬੀਬੀਆਂ ਭੈਣਾਂ ਨੂੰ ਵੀ ਨਹੀਂ ਬਖਸ਼ ਰਿਹਾ, ਤੇ ਕਿੱਧਰ ਨੂੰ ਜਾਊਗਾ ਸਾਡਾ ਪੰਜਾਬ? ਤੇ ਹੁਣ ਹੀ ਆਪਾਂ ਸੋਚ ਵਿਚਾਰ ਕਰੀਏ ਤੇ ਅਗਲੀ ਵਾਰ ਜਿਹੜਾ ਆ ਪੂਰਾ ਸੋਚ ਸਮਝ ਕੇ ਜਿਹੜਾ ਆ ਅਸੀਂ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਦੇਖ ਲਓ, ਤੁਹਾਡਾ ਮੌਜੂਦਾ ਐਮਐਲਏ ਹਰਮੀਤ ਸੰਧੂ ਕਿੰਨੀਆਂ ਕੋਝੀਆਂ ਹਰਕਤਾਂ ਤੇ ਉਤਰ ਆਇਆ ਅੱਜ। ਉਹਨਾਂ ਨੇ ਅੱਜ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ, ਜਿਹੜੀਆਂ ਮਹਿਲਾਵਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਾਹੇ ਹੋਰ ਪਾਰਟੀ ਦੀਆਂ ਸੀਗੀਆਂ, ਜਿਹੜੀਆਂ ਕਾਗਜ਼ ਜਿਹੜੀਆਂ ਉੱਥੇ ਜਮ੍ਹਾਂ ਕਰਵਾਉਣ ਗਈਆਂ ਸੀਗੀਆਂ, ਉਹਨਾਂ ਦੇ ਹੱਥੋਂ ਕਾਗਜ਼ ਖੋਹ ਕੇ ਜਿਹੜਾ ਆ ਉਹਨੇ ਪਾੜ ਦਿੱਤੇ। ਕੀ ਗੱਲ, ਹਰਮੀਤ ਸੰਧੂ ਇੰਨਾ ਬੁਖਲਾ ਗਿਆ? ਮੈਨੂੰ ਲੱਗਦਾ ਹੈ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੀ ਜਿਹੜੀ ਆ ਹਾਰ ਹੁਣ ਤੋਂ ਦਿਖਣ ਲੱਗ ਪਈ ਆ, ਜਿਹੜਾ ਇੰਨਾ ਬੁਖਲਾਏ ਹੋਏ ਆ। ਤੇ ਮੈਂ ਇਹਨਾਂ ਨੂੰ ਇਹ ਵੀ ਦੱਸਦਾ, ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦੀ ਆ ਕਿ ਸਾਲ ਸਿਰਫ ਇੱਕ ਰਹਿ ਗਿਆ ਆ, ਤੇ ਉਦੋਂ ਸਾਲ ਬਾਅਦ ਵੀ ਜਿਹੜੀ ਆ ਲੋਕਾਂ ਦੀ ਕਚਹਿਰੀ ਲੱਗਣੀ ਆ ਤੇ ਉਹ 'ਚ ਤੁਹਾਨੂੰ ਜਵਾਬ ਦੇਣੇ ਪੈਣੇ ਜੇ। ਤੇ ਹੁਣ ਇਹੋ ਜਿਹਾ ਨਾ ਕਰੋ ਕਿ ਉਹ 'ਚ ਤੁਹਾਨੂੰ ਜਵਾਬ ਦੇਣੇ ਜਿਹੜੇ ਆ ਉਹ ਔਖੇ ਹੋ ਜਾਣ। ਤੇ ਹਲਕਾ ਨਿਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਤੁਸੀਂ ਦੇਖ ਲਓ, ਤੁਹਾਡਾ ਜਿਤਾਇਆ ਹੋਇਆ ਐਮਐਲਏ ਅੱਜ ਬੀਬੀਆਂ ਭੈਣਾਂ ਨੂੰ ਵੀ ਨਹੀਂ ਬਖਸ਼ ਰਿਹਾ, ਤੇ ਕਿੱਧਰ ਨੂੰ ਜਾਊਗਾ ਸਾਡਾ ਪੰਜਾਬ? ਤੇ ਹੁਣ ਹੀ ਆਪਾਂ ਸੋਚ ਵਿਚਾਰ ਕਰੀਏ ਤੇ ਅਗਲੀ ਵਾਰ ਜਿਹੜਾ ਆ ਪੂਰਾ ਸੋਚ ਸਮਝ ਕੇ ਜਿਹੜਾ ਆ ਅਸੀਂ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ।